ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼ ਸਦਕਾ ਸ੍ਰੀ ਸਹਿਜ ਪਾਠ ਸੇਵਾ ਦੇ ਵੱਲੋਂ ਗੁਰਬਾਣੀ ਉਚਾਰਨ ਮੁਕਾਬਲਾ ਕਰਵਾਇਆ ਜਾ ਰਿਹਾ ਹੈ। ਇਸ ਗੁਰਬਾਣੀ ਉਚਾਰਨ ਮੁਕਾਬਲੇ ਲੜੀ ਦੇ ਤਹਿਤ ਅੱਜ ਅਸੀਂ ਮੰਜੀ ਸਾਹਿਬ ਕੋਟਾਂ ਵਿਖੇ, ਗੁਰਦੁਆਰਾ ਸਾਹਿਬ ਵਿਖੇ ਪਹੁੰਚੇ ਹਾਂ, ਜਿੱਥੇ ਸਾਡੇ ਕੋਲ ਵੱਖ-ਵੱਖ ਸਕੂਲਾਂ ਦੇ, ਅਕੈਡਮੀਆਂ ਦੇ, ਕਾਲਜਾਂ ਦੇ ਬੱਚੇ ਪਹੁੰਚੇ ਆ ਤੇ ਬੱਚਿਆਂ ਨੇ ਬੜੇ ਸ਼ਰਧਾ ਦੇ ਨਾਲ ਬਾਣੀ ਸੁਣਾਈ ਹੈ ਤੇ ਬੱਚਿਆਂ ਨੇ ਸਹਿਜ ਪਾਠ ਕੀਤੇ ਆ। ਕਿਸੇ ਬੱਚੇ ਨੇ ਦੋ, ਕਿਸੇ ਨੇ ਚਾਰ, ਕਿਸੇ ਨੇ ਪੰਜ ਦਾ ਸਹਿਜ ਪਾਠ ਪੂਰੇ ਕੀਤੇ ਆ। ਜਿਨ੍ਹਾਂ ਬੱਚਿਆਂ ਨੇ ਸਹਿਜ ਪਾਠ ਕੀਤੇ ਤੇ ਸਾਨੂੰ ਅੱਜ ਬੱਚੇ ਆਪਣਾ ਅਨੁਭਵ ਦੱਸਦੇ ਪਏ ਆ ਤੇ ਅੱਜ ਅਸੀਂ ਪਤਾ ਕਰਦੇ ਹਾਂ ਵੀ ਸਾਡੇ ਕੋਲ ਬੱਚੇ ਪਹੁੰਚੇ ਆ ਤੇ ਬੱਚਿਆਂ ਦੇ ਕੀ ਕੀ ਅਨੁਭਵ ਹੈਗੇ ਆ। ਹਾਂਜੀ ਬੇਟਾ, ਕਿਹੜੇ ਸਕੂਲ ਤੋਂ ਆਏ ਹੋ?
ਮੇਰਾ ਨਾਮ ਹਰਜੋਤ ਸਿੰਘ ਹੈ। ਮੈਂ ਨਨਕਾਣਾ ਸਾਹਿਬ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਈਸੜੂ ਤੋਂ ਆਇਆ ਹਾਂ।
ਈਸੜੂ ਤੋਂ ਤੁਸੀਂ ਆਏ ਹੋ, ਬਹੁਤ ਬਹੁਤ ਧੰਨਵਾਦ। ਪੁੱਤਰ, ਸਹਿਜ ਪਾਠ, ਕਿੰਨੇ ਸਹਿਜ ਪਾਠ ਕੀਤੇ ਆ?
ਸਰ, ਦੋ ਕੀਤੇ ਹੋਏ।
ਹਾਂਜੀ?
ਦੋ ਕੀਤੇ ਹੋਏ ਨੇ।
ਦੋ ਸਹਿਜ ਪਾਠ ਤੁਸੀਂ ਪੂਰੇ ਕਰ ਲਏ। ਸਹਿਜ ਪਾਠ ਤੁਸੀਂ ਪੂਰੇ ਕੀਤੇ ਆ, ਕੀ ਸਹਿਜ ਪਾਠ ਕਰਨ ਨਾਲ ਕੀ ਤੁਹਾਨੂੰ ਲੱਗਦਾ ਵੀ ਕੀ ਚੇਂਜਸ ਆਈ ਹੈ ਤੁਹਾਡੇ ਵਿੱਚ, ਬਦਲਾਅ ਕਿੱਦਾਂ ਦਾ ਹੈ? ਕੀ ਅਨੁਭਵ ਹੈ ਤੁਹਾਡਾ?
ਸਰ, ਮੇਰਾ ਪਾਠ ਕੰਨੀ ਜ਼ਿਆਦਾ ਧਿਆਨ ਲੱਗਣ ਲੱਗ ਗਿਆ ਤੇ ਪੜ੍ਹਾਈ ਕੰਨੀ ਵੀ ਮੇਰਾ ਜ਼ਿਆਦਾ ਧਿਆਨ ਲੱਗਣ ਲੱਗ ਗਿਆ। ਸਰ, ਮੇਰੇ ਪੇਰੈਂਟਸ ਵੀ ਮੇਰੇ ਤੇ ਬਹੁਤ ਪ੍ਰਾਊਡ ਫੀਲ ਕਰਦੇ ਨੇ।
ਸਭ ਤੋਂ ਵੱਡੀ ਗੱਲ ਹੁੰਦੀ ਹੈ।
ਸਰ, ਉਹਨਾਂ ਨੂੰ ਹੁੰਦਾ ਵੀ ਬੱਚਾ ਪਾਠ ਕਰਦਾ, ਵਧੀਆ ਗੱਲ ਹੈ।
ਪਰਿਵਾਰ ਦੇ ਵਿੱਚ ਹੋਰ ਵੀ ਕੋਈ ਸਹਿਜ ਪਾਠ ਕਰਦੇ ਆ?
ਸਰ।
ਨਹੀਂ ਕਰਦੇ। ਹਾਂਜੀ ਪੁੱਤਰ, ਤੁਹਾਡਾ ਕੀ ਨਾਮ ਹੈਗਾ?
ਮੇਰਾ ਨਾਮ ਸੁਖਜੋਤ ਸਿੰਘ ਹੈ।
ਕਿੰਨੇ ਸਹਿਜ ਪਾਠ ਕਰ ਲਏ?
ਮੈਂ ਇੱਕ ਸੰਪੂਰਨ ਕੀਤਾ ਹੈ।
ਇੱਕ ਸੰਪੂਰਨ ਸਹਿਜ ਪਾਠ ਕੀਤਾ। ਸਹਿਜ ਪਾਠ ਕਰਨ ਦੇ ਨਾਲ ਕੀ ਚੇਂਜਸ ਆਈਆਂ ਤੁਹਾਨੂੰ?
ਸਭ ਤੋਂ ਪਹਿਲਾਂ ਮੈਨੂੰ ਇਹ ਕਿ ਪੜ੍ਹਾਈ 'ਚ ਵੱਧ ਧਿਆਨ ਲੱਗਣ ਲੱਗ ਗਏ।
ਇਹ ਕੁਦਰਤੀ ਤੌਰ ਤੇ ਆ, ਮਨ ਇਕਾਗਰ ਹੋਏਗਾ ਤੇ ਪੜ੍ਹਾਈ ਵਧੀਆ ਹੋਏਗੀ। ਹੋਰ?
ਜ਼ਿੰਦਗੀ ਸੁੱਖ ਮਿਲਣ ਲੱਗ ਗਈ।
ਆਨੰਦ ਮਿਲਦਾ।
ਆਨੰਦ ਮਿਲਦਾ, ਮਨ ਨੂੰ ਸ਼ਾਂਤੀ ਮਿਲਦੀ।
ਪਰਿਵਾਰ ਦੇ ਵਿੱਚ ਹੋਰ ਕੋਈ ਸਹਿਜ ਪਾਠ ਕਰਦੇ?
ਮੇਰੀ ਮੰਮੀ ਕਰਦੇ।
ਤੁਹਾਡੇ ਮੰਮੀ ਕਰਦੇ। ਉਹ ਸਹਿਜ ਪਾਠ ਪਹਿਲਾਂ ਕਰਦੇ ਸੀ ਕਿ ਬਾਅਦ ਚ ਕਰਨ ਲੱਗੇ ਤੁਹਾਨੂੰ ਦੇਖ ਕੇ?
ਮੈਨੂੰ ਦੇਖ ਕੇ ਕਰਨ।
ਤੁਹਾਨੂੰ ਦੇਖ ਕੇ ਕਰਨ ਲੱਗੇ। ਹਾਂ, ਸਾਧੂ। ਹਾਂਜੀ ਪੁੱਤਰ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਮਹਿਕਪ੍ਰੀਤ ਕੌਰ ਹੈ।
ਹਾਂਜੀ, ਕਿੰਨੇ ਸਹਿਜ ਪਾਠ ਕਰ ਲਿਆ?
ਮੇਰਾ ਪਹਿਲਾ ਸਹਿਜ ਪਾਠ ਸ਼ੁਰੂ ਹੋ ਰਿਹਾ, ਬਸ ਆਖਰੀ ਅੰਗ ਰਹਿ ਰਹੇ ਨੇ।
ਆਖਰੀ ਅੰਗ ਰਹਿ ਰਹੇ ਨੇ, ਵੈਰੀ ਗੁੱਡ। ਸੰਪੂਰਨ ਹੋਣ ਵਾਲਾ ਤਾਂ।
ਹਾਂਜੀ।
ਕੀ ਸਹਿਜ ਪਾਠ ਕਰਨ ਨਾਲ ਕੀ ਚੇਂਜਸ ਆਏ ਆ?
ਸਹਿਜ ਪਾਠ ਕਰਨ ਨਾਲ ਮਨ ਨੂੰ ਬਹੁਤ ਆਨੰਦ ਮਿਲਦਾ। ਮੈਂ ਆਪਣੇ ਮੰਮਾ ਤੋਂ ਜ਼ਿਆਦਾਤਰ ਪ੍ਰੇਰਿਤ ਹੋਈ ਹਾਂ। ਮੇਰੇ ਮੰਮਾ ਸ਼ੁਰੂ ਤੋਂ ਹੀ ਸਹਿਜ ਪਾਠ ਕਰਦੇ ਸੀ, ਮੇਰੇ ਪਾਪਾ ਵੀ।
ਅੱਛਾ, ਅੱਛਾ। ਸਹਿਜ ਪਾਠ ਜਿਹੜਾ ਪਰਿਵਾਰ ਦੇ ਵਿੱਚ ਕੋਈ ਹੋਰ ਕਰਦੇ ਆ?
ਹਾਂਜੀ।
ਸਹਿਜ ਪਾਠ ਪਰਿਵਾਰ ਦੇ ਵਿੱਚ ਕੌਣ ਕੌਣ ਕਰਦੇ ਆ?
ਸਾਡੇ ਪਰਿਵਾਰ ਵਿੱਚ ਸਾਰੇ ਜਾਣੇ ਸਹਿਜ ਪਾਠ ਕਰਦੇ ਆ, ਬਸ ਮੇਰੇ ਛੋਟੇ ਭਰਾ ਤੋਂ ਇਲਾਵਾ, ਮਤਲਬ ਉਹ ਥੋੜ੍ਹਾ ਛੋਟਾ ਹੈ, ਉਹ ਨਹੀਂ ਕਰਦੇ ਆ।
ਹਾਂਜੀ, ਤੁਹਾਡਾ ਕੀ ਨਾਮ ਹੈਗਾ ਜੀ?
ਸਰ, ਮੇਰਾ ਨਾਮ ਹਰਸ਼ਪ੍ਰੀਤ ਕੌਰ ਹੈ।
ਕਿੰਨੇ ਸਹਿਜ ਪਾਠ ਕਰ ਲਏ ਤੁਸੀਂ?
ਸਰ, ਮੈਂ ਤਿੰਨ ਕਰ ਲਏ, ਤਿੰਨ।
ਤਿੰਨ ਸਹਿਜ ਪਾਠ ਪੂਰੇ ਕਰ ਲਏ, ਵੈਰੀ ਗੁੱਡ। ਸਹਿਜ ਪਾਠ ਪਰਿਵਾਰ ਦੇ ਵਿੱਚ ਹੋਰ ਕਰਦੇ?
ਸਰ, ਮੇਰੇ ਮਦਰ ਕਰਦੇ ਆ।
ਮਦਰ ਕਰਦੇ। ਪਹਿਲਾਂ ਕਰਦੇ ਸੀ ਕਿ ਬਾਅਦ ਚ ਕਰਨ ਲੱਗੇ ਹੁਣ?
ਸਰ, ਪਹਿਲਾਂ ਕਰਦੇ ਸੀ।
ਪਹਿਲਾਂ ਦੀ ਕਰਦੇ ਆ? ਬਹੁਤ ਬਹੁਤ। ਸਹਿਜ ਪਾਠ ਪੁੱਤਰ ਕਰਨ ਦੇ ਨਾਲ ਕੀ ਤੁਹਾਨੂੰ ਲੱਗਦਾ ਬਦਲਾਅ ਪਰਿਵਾਰਕ ਤੌਰ ਤੇ ਜਾਂ ਤੁਹਾਡੇ ਜੀਵਨ 'ਚ ਕਿੱਦਾਂ ਦਾ ਅਨੁਭਵ ਹੈਗਾ ਤੁਹਾਡਾ, ਕੀ ਦੱਸਣਾ ਚਾਹੋਗੇ?
ਸਰ, ਮੇਰਾ ਪੜ੍ਹਾਈ 'ਚ ਜਿਵੇਂ ਮਨ ਲੱਗਣ ਲੱਗ ਗਿਆ। ਪਹਿਲਾਂ ਸਰ, ਫਿਰ ਲਾਈਕ ਜਿਵੇਂ ਮੇਰੇ ਮੰਮਾ ਵੀ ਮੈਨੂੰ ਦੇਖ ਕੇ ਕਰਨ ਲੱਗ ਗਏ, ਉਹ ਪਹਿਲਾਂ ਵੀ ਕਰਦੇ ਸੀਗੇ। ਅਤੇ ਸਰ, ਸਹਿਜ ਪਾਠ ਕਰਦੇ ਸਮੇਂ ਮਨ ਨੂੰ ਆਨੰਦ ਮਿਲਦਾ ਹੈ ਅਤੇ ਸਹਿਜੇ ਸਹਿਜੇ ਜਿਵੇਂ ਪਾਠ ਕਰਦੇ ਹਾਂ ਸੰਪੂਰਨ।
ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਸਰ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸਰ ਲਵਪ੍ਰੀਤ ਕੌਰ ਆ।
ਕਿਹੜੇ ਸਕੂਲ ਤੋਂ ਆਏ ਹੋ?
ਰਾਜਾ ਜਗਦੇਵ ਮਾਡਲ ਸੀਨੀਅਰ ਸੈਕੰਡਰੀ ਸਕੂਲ ਜਰਗ ਤੋਂ।
ਵੈਰੀ ਗੁੱਡ। ਕਿੰਨੇ ਸਹਿਜ ਪਾਠ ਕਰ ਲਏ?
ਸਰ, ਮੈਂ ਦੋ ਸੰਪੂਰਨ ਕਰ ਲਏ, ਇਸ ਆਹ ਵਾਲੇ ਸਾਲ 'ਚ ਮੇਰਾ ਤੀਜਾ ਆਰੰਭ ਕੀਤਾ ਹੋਇਆ ਜੀ।
ਤੀਜਾ ਆਰੰਭ ਕੀਤਾ, ਵੈਰੀ ਗੁੱਡ। ਉਧਰ ਪਰਿਵਾਰ ਦੇ ਵਿੱਚ ਕੋਈ ਹੋਰ ਸਹਿਜ ਪਾਠ ਕਰਦੇ ਆ?
ਨਹੀਂ ਜੀ, ਕੋਈ ਨਹੀਂ ਕਰਦਾ ਹੈਗਾ। ਮੈਂ ਇਕੱਲੀ, ਮੇਰੀ ਇਕੱਲੀ ਦਾ ਹੀ, ਮੈਂ ਇਕੱਲੀ ਓ ਪੇਸ਼ ਹੋਈ ਹੋਈ ਹਾਂ। ਇਸ ਕਰਕੇ 8ਵੀਂ ਕਲਾਸ ਵਿੱਚ ਪੇਸ਼ ਹੋਈ ਸੀ ਤੇ ਮੈਂ ਇਕੱਲੀ ਓ ਕਰਦੀ ਹਾਂ, ਘਰੇ ਕੋਈ ਕਰਦਾ ਨਹੀਂ।
ਇਕੱਲੇ ਕਰਦੇ, ਵੈਰੀ ਗੁੱਡ। ਸਹਿਜ ਪਾਠ ਕਰਦੇ ਨਾਲ ਤੁਹਾਨੂੰ ਕੀ ਲੱਗਦਾ, ਕੀ ਚੇਂਜਸ ਆਏ ਆ?
ਸਰ, ਮੈਂ ਕਰਦੀ ਅੰਗ ਘੱਟ ਹਾਂ, ਪਰ ਬੜੇ ਆਨੰਦ ਨਾਲ ਕਰਦੀ ਹਾਂ। ਮੈਨੂੰ ਆਨੰਦ ਵੀ ਬਹੁਤ ਮਿਲਦਾ, ਪਰ 5-10 ਅੰਗ ਕਰਦੀ ਹਾਂ, ਬੜੇ ਮਜ਼ੇ ਨਾਲ ਕਰਦੀ ਹਾਂ, ਬਹੁਤ ਸ਼ਾਂਤੀ ਮਿਲਦੀ।
ਬਹੁਤ ਸ਼ਾਂਤੀ ਮਿਲਦੀ ਹੈ। ਹਾਂਜੀ ਪੁੱਤਰ, ਸਹਿਜ ਪਾਠ ਕਿੰਨੇ ਸਹਿਜ ਪਾਠ ਕਰ ਲਏ? ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਮਨਜੋਤ ਕੌਰ ਹੈ। ਮੈਂ ਰਾਜਾ ਜਗਦੇਵ ਮਾਡਲ ਸੀਨੀਅਰ ਸੈਕੰਡਰੀ ਸਕੂਲ ਜਰਗ ਦੀ ਵਿਦਿਆਰਥਣ ਹਾਂ।
ਕਿੰਨੇ ਸਹਿਜ ਪਾਠ ਕੀਤੇ ਆ?
ਇੱਕ ਸਹਿਜ ਪਾਠ ਸੰਪੂਰਨ ਕਰ ਲਿਆ ਜੀ।
ਪਰਿਵਾਰ ਦੇ ਵਿੱਚ ਕੋਈ ਹੋਰ ਸਹਿਜ ਪਾਠ ਕਰਦੇ ਆ?
ਹਾਂਜੀ, ਮੇਰੀ ਵੱਡੀ ਭੈਣ ਕਰਦੀ ਆ ਜੀ।
ਵੈਰੀ ਗੁੱਡ। ਉਹ ਪਹਿਲਾਂ ਕਰਦੇ ਸੀ ਸਹਿਜ ਪਾਠ ਤੋਂ ਪਹਿਲਾਂ?
ਪਹਿਲਾਂ ਕਰਦੀ ਸੀ ਜੀ।
ਪਹਿਲਾਂ ਕਰਦੇ। ਸਹਿਜ ਪਾਠ ਕਰਨ ਦੇ ਨਾਲ ਕੀ ਚੇਂਜ, ਕੀ ਬਦਲਾਅ ਆਇਆ?
ਸਹਿਜ ਪਾਠ ਕਰਨ ਨਾਲ ਮੈਨੂੰ ਬਹੁਤ ਆਨੰਦ ਪ੍ਰਾਪਤ ਹੋਇਆ। ਮੈਂ ਸਵੇਰੇ ਅੰਮ੍ਰਿਤ ਵੇਲੇ ਉੱਠਣ ਲੱਗ ਗਈ ਸਹਿਜ ਪਾਠ ਕਰਨ ਨਾਲ ਅਤੇ ਮੇਰੇ ਪੜ੍ਹਾਈ ਵਿੱਚ ਵੀ ਬਹੁਤ ਧਿਆਨ ਲੱਗਣ ਲੱਗ ਗਿਆ।
ਵੈਰੀ ਗੁੱਡ।
ਧੰਨਵਾਦ ਜੀ।
ਹਾਂਜੀ ਪੁੱਤਰ, ਕੀ ਨਾਮ ਤੁਹਾਡਾ?
ਸਰ, ਮੇਰਾ ਨਾਮ ਹਰਨੂਰ ਕੌਰ ਹੈ।
ਕਿੰਨੇ ਸਹਿਜ ਪਾਠ ਕੀਤੇ ਆ?
ਇੱਕ ਸੰਪੂਰਨ।
ਇੱਕ ਸੰਪੂਰਨ ਹੋਇਆ। ਤੁਸੀਂ ਸਹਿਜ ਪਾਠ ਸੰਪੂਰਨ ਕੀਤਾ, ਤੁਹਾਨੂੰ ਕੀ ਲੱਗਦਾ ਸਹਿਜ ਪਾਠ ਕਰਨ ਨਾਲ ਕੀ ਬਦਲਾਅ ਆਇਆ ਕੁਝ ਚੇਂਜ ਵਿੱਚ?
ਹਾਂਜੀ, ਬਹੁਤ ਬਦਲਾਅ ਆਇਆ ਹੈ।
ਕੀ ਬਦਲਾਅ ਆਇਆ, ਕੀ ਦੱਸਣਾ ਚਾਹੁੰਦੇ ਹੋ?
ਮੇਰਾ ਪੜ੍ਹਾਈ ਵਿੱਚ ਬਹੁਤ ਮਨ ਲੱਗਣ ਲੱਗ ਗਿਆ।
ਪੜ੍ਹਾਈ ਦੇ ਵਿੱਚ ਮਨ ਲੱਗਣ ਲੱਗ ਗਿਆ। ਹੋਰ ਸ਼ਰਾਰਤਾਂ ਘੱਟ ਗਈਆਂ?
ਹਾਂਜੀ।
ਕੁਦਰਤੀ ਆ ਨਾ, ਸ਼ਰਾਰਤਾਂ ਘੱਟ ਜਾਂਦੀਆਂ। ਇਹ ਸਭ ਤੋਂ ਵੱਡੀ ਗੱਲ ਹੁੰਦੀ ਜਦੋਂ ਬੱਚੇ ਪਾਠ ਕਰਦੇ ਆ ਤੇ ਉਹਨਾਂ ਨੂੰ ਇਹ ਮਹਿਸੂਸ ਹੁੰਦਾ ਕਿ ਅਸੀਂ ਗੁਰੂ ਸਾਹਿਬ ਦੀ ਬਾਣੀ ਪੜ੍ਹਦੇ ਆ ਨਾ, ਵੀ ਪਾਠ ਕਰਦੇ ਆ, ਜੇ ਅਸੀਂ ਸ਼ਰਾਰਤਾਂ ਕਰਾਂਗੇ ਤਾਂ ਫਿਰ ਲੱਗਦਾ ਵੀ ਬੱਚੇ ਬਾਣੀ ਪੜ੍ਹਨ ਵਾਲੇ ਸ਼ਰਾਰਤਾਂ ਕਰਦੇ। ਆਪਣੇ ਆਪ ਨੂੰ ਅਸੀਂ ਕੰਟਰੋਲ ਕਰਦੇ ਹਾਂ ਚੀਜ਼ਾਂ ਨੂੰ। ਮਾੜੀ ਜਦੋਂ ਉਸ ਤੋਂ ਕੰਟਰੋਲ ਹੋਣਾ ਸ਼ੁਰੂ ਹੋ ਜੇ ਤਾਂ ਸਾਡਾ ਜੀਵਨ ਵਧੀਆ ਬਣਨ ਲੱਗ ਜਾਂਦਾ। ਫਿਰ ਆਂਢੀ ਗੁਆਂਢੀ ਵੀ, ਸਾਡੇ ਰਿਸ਼ਤੇਦਾਰ ਵੀ ਫਿਰ ਸਾਨੂੰ ਜਿਹੜੇ ਹੈਗੇ, ਉਹ ਜਦੋਂ ਸਾਨੂੰ ਵਧੀਆ ਕਹਿੰਦੇ, ਸਾਨੂੰ ਆਪਣੇ ਆਪ ਦੇ ਉੱਪਰ ਬੜਾ ਪ੍ਰਾਊਡ ਹੁੰਦਾ, ਮਾਣ ਹੁੰਦਾ ਸਾਨੂੰ ਵੀ ਅਸੀਂ ਵਧੀਆ ਹੈਗੇ। ਇਹ ਸਭ ਤੋਂ ਵੱਡੀ ਗੱਲ ਹੈਗੀ ਹੈ। ਚਲੋ, ਗੁਰੂ ਦੇ ਚਰਨਾਂ 'ਚ ਇਹ ਅਰਦਾਸ ਬੇਨਤੀ ਕਰਦੇ ਹਾਂ, ਤੁਸੀਂ ਇਸ ਚੜ੍ਹਦੀ ਕਲਾ 'ਚ ਰਹੋ ਤੇ ਬਾਣੀ ਦੇ ਨਾਲ ਜੁੜੇ ਰਹੋ, ਪੜ੍ਹਾਈ ਦੇ ਵਿੱਚ ਚੰਗਾ ਮੁਕਾਮ ਹਾਸਲ ਕਰੋ, ਚੰਗੇ ਅਹੁਦਿਆਂ ਤੇ ਪਹੁੰਚ ਕੇ ਦੇਸ਼ ਕੌਮ ਦੀ ਸੇਵਾ ਕਰੋ। ਗੁਰੂ ਚਰਨਾਂ 'ਚ ਸਾਡੀ ਇਹੀ ਅਰਦਾਸ ਹੈ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।